ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਬਹੁਤ ਵਧੀਆ ਵਿਸ਼ੇ ਤੇ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਚੰਗੀ ਲੱਗੇ ਤਾਂ ਹੋਰਾਂ ਤੱਕ ਸ਼ੇਅਰ ਵੀ ਕਰ ਦਿਆ ਕਰੋ, ਠੀਕ ਹੈ ਜੀ, ਤਾਂ ਕਿ ਹੋਰ ਕੋਈ ਵੀ ਇਸ ਵੀਡੀਓ ਦਾ ਬੈਨੀਫਿਟ ਲੈ ਸਕੇ, ਲਾਭ ਲੈ ਸਕੇ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਮੋਟੀਵੇਸ਼ਨਲ ਲਾਈਫ ਨਾਲ ਰਿਲੇਟਡ ਗੱਲਾਂ ਕਰਦੇ ਹੁੰਦੇ ਹਾਂ, ਹਨਾ। ਅੱਜ ਦਾ ਜਿਹੜਾ ਟੌਪਿਕ ਆ ਬੜਾ ਖਾਸ ਆ ਤੇ ਜੋ ਗੱਲਾਂ ਮੈਂ ਕਹੂੰਗਾ ਉਹ ਵੀ ਬਹੁਤ ਖਾਸ ਨੇ। ਛੋਟੀ ਜਿਹੀ ਵੀਡੀਓ ਹੋਊਗੀ, ਦੋ ਤੋਂ ਤਿੰਨ ਸਾਢੇ ਤਿੰਨ ਮਿੰਟ ਦੀ ਵੀਡੀਓ ਹੋਊਗੀ, ਸਕਿਪ ਨਾ ਕਰਿਓ, ਕੱਲੀ ਕੱਲੀ ਗੱਲ ਸੁਣਨ ਵਾਲੀ ਆ, ਠੀਕ ਆ। ਅੱਜ ਦਾ ਜਿਹੜਾ ਟੌਪਿਕ ਆ, ਜਿਹੜਾ ਵਿਸ਼ਾ ਆ, ਉਹ ਤੁਸੀਂ ਥੰਬਨੇਲ ਤੇ ਪੜਿਆ, ਉੱਤੇ ਲਿਖਿਆ ਹੋਇਆ ਆ ਸੂਰਜ ਤੇ ਚਮਗਿੱਦੜ, ਯਾਨੀ ਕਿ ਇੱਕ ਹੈਗਾ ਸਨ ਤੇ ਇੱਕ ਹੈਗਾ ਜਿਹਨੂੰ ਕਹਿੰਦੇ ਆਪਾਂ ਬੈਟ, ਹਨਾ, ਚਮਗਿੱਦੜ ਨੂੰ ਕਹਿੰਦੇ ਆ, ਚਮਚੜਿੱਕ ਵੀ ਕਹਿੰਦੇ ਆ ਆਪਾਂ ਪੰਜਾਬੀ ਦੇ ਵਿੱਚ, ਹਨਾ। ਤੇ ਅੱਜ ਆਪਾਂ ਗੱਲ ਕਰਾਂਗੇ ਕੌਣ ਸੂਰਜ ਤੇ ਕੌਣ ਚਮਗਿੱਦੜ। ਮੋਟੀਵੇਸ਼ਨਲ ਆ ਇਹ, ਧਿਆਨ ਨਾਲ ਸੁਣਿਓ। ਹੁਣ ਦੋਸਤੋ, ਸੂਰਜ ਤੇ ਚਮਗਿੱਦੜ ਲਿਖਿਆ ਕਿਉਂ ਆ, ਇਹ ਵੀ ਦੱਸੂਗਾ। ਪਹਿਲਾਂ ਮੈਂ ਇੱਕ ਤੁਹਾਨੂੰ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਿਆ। ਜਦੋਂ ਤੁਸੀਂ ਕੋਈ ਕੰਮ ਕਰ ਰਹੇ ਹੁੰਦੇ ਹੋ ਨਾ, ਕਿਸੇ ਵੀ ਫੀਲਡ ਦੇ ਵਿੱਚ, ਚਾਹੇ ਤੁਸੀਂ ਲੇਬਰ ਕਰ ਰਹੇ ਹੋ, ਚਾਹੇ ਤੁਹਾਡੀ ਕੋਈ ਸ਼ਾਪ ਆ, ਚਾਹੇ ਤੁਹਾਡਾ ਕੋਈ ਸ਼ੋਰੂਮ ਆ, ਚਾਹੇ ਤੁਸੀਂ ਜੋਬ ਕਰ ਰਹੇ ਹੋ, ਜਦੋਂ ਤੁਸੀਂ ਉਸ ਕਿੱਤੇ ਦੇ ਵਿੱਚ, ਕੋਈ ਵੀ ਕਿੱਤਾ, ਕਿੱਤਾ ਕੋਈ ਵੀ ਛੋਟਾ ਨਹੀਂ ਹੁੰਦਾ, ਠੀਕ ਹੈ ਜੀ। ਜਿਹੜਾ ਕਿੱਤਾ ਤੁਸੀਂ ਕਰ ਰਹੇ ਹੋ, ਜਦੋਂ ਤੁਸੀਂ ਉਹਦੇ ਵਿੱਚ ਅੱਗੇ ਵਧ ਰਹੇ ਹੁੰਦੇ ਹੋ, ਹਨਾ, ਤਰੱਕੀ ਵੱਲ, ਜਿਹਨੂੰ ਆਪਾਂ ਕਹਿੰਦੇ ਹਾਂ ਸਕਸੈਸ ਵੱਲ, ਹਨਾ, ਵਧ ਰਹੇ ਹੁੰਦੇ ਹੋ, ਉਦੋਂ ਜਿਹੜੇ ਕਈ ਲੋਕ ਹੁੰਦੇ ਆ ਤੁਹਾਨੂੰ ਦੇਖ ਕੇ ਜੈਲਸ ਫੀਲ ਕਰਦੇ ਆ, ਠੀਕ ਆ, ਵੀ ਇਹ ਬੰਦਾ ਅੱਗੇ ਜਾ ਰਿਹਾ ਵਾ। ਹੁਣ ਸੂਰਜ ਤੇ ਚਮਗਿੱਦੜ ਦੀ ਗੱਲ ਕਰਾਂਗੇ, ਮੈਂ ਉਹ ਕਿਉਂ ਕੀਤਾ। ਹੁਣ ਦੇਖੋ ਜੀ, ਇੱਕ ਸੂਰਜ ਆ, ਹਨਾ, ਜਿਹੜਾ ਅਸਮਾਨ ਦੇ ਉੱਤੇ ਚਮਕਦਾ, ਆਪਣੀ ਰੋਸ਼ਨੀ ਵਖੇਰਦਾ, ਹਨਾ, ਉਹ ਉਹਦਾ ਕੰਮ ਉਹਨੇ ਕਰਨਾ ਆ। ਤੇ ਇੱਕ ਚਮਗਿੱਦੜ ਆ, ਉਹ ਰਾਤ ਨੂੰ ਨਿਕਲਦਾ ਆ। ਸੂਰਜ ਦਿਨੇ ਨਿਕਲਦਾ, ਚਮਗਿੱਦੜ ਰਾਤ ਨੂੰ ਨਿਕਲਦਾ, ਠੀਕ ਹੈ ਜੀ। ਪਰ ਜਦੋਂ ਸੂਰਜ ਨਿਕਲਦਾ ਆ ਤਾਂ ਜਿਹੜਾ ਚਮਗਿੱਦੜ ਆ, ਜਿਹਨੂੰ ਆਪਾਂ ਚਮਚੜਿੱਕ ਜਾਂ ਬੈਟ ਕਹਿੰਦੇ ਆ, ਉਹ ਨਾ ਖਿਝ ਜਾਂਦਾ ਆ ਦਿਨ ਵੇਲੇ ਜਦੋਂ ਸੂਰਜ ਚਮਕਦਾ, ਹਨਾ, ਤੇ ਉਹ ਉਹਦੀ ਚਮਕ ਨੂੰ ਬਰਦਾਸ਼ਤ ਨਹੀਂ ਕਰਦਾ। ਕਹਿੰਦਾ ਯਾਰ ਇਹ ਕਿਉਂ ਨਿਕਲਿਆ? ਕਿਉਂਕਿ ਜਦੋਂ ਸੂਰਜ ਨਿਕਲਦਾ ਤਾਂ ਉਹ ਉਹ ਆਪਣਾ ਉਹ ਨਹੀਂ ਕਰ ਸਕਦਾ, ਯਾਨੀ ਕਿ ਉਸ ਰੋਸ਼ਨੀ ਦੇ ਵਿੱਚ ਉੱਡ ਨਹੀਂ ਸਕਦਾ ਜਾਂ ਕੁਝ ਵੀ ਆਪਣਾ ਸ਼ਿਕਾਰ ਨਹੀਂ ਫੜ ਸਕਦਾ, ਜੋ ਵੀ ਆ, ਹਨਾ। ਉਹ ਨਾ ਜਲਦਾ, ਅੰਦਰੋਂ ਅੰਦਰ ਹੀ ਖੁੰਦਕ ਖਾਂਦਾ ਸੂਰਜ ਨਾਲ, ਹਨਾ। ਸੋ ਇਸੇ ਤਰ੍ਹਾਂ ਜਦੋਂ ਤੁਸੀਂ ਤਰੱਕੀ ਵੱਲ ਵਧ ਰਹੇ ਹੁੰਦੇ ਹੋ ਤਾਂ ਤੁਸੀਂ ਸੂਰਜ ਵਾਂਗ ਚਮਕਦੇ ਹੋ ਤੇ ਜਿਹੜੇ ਲੋਕ ਹੁੰਦੇ ਨੇ ਉਹ ਇੱਕ ਚਮਗਿੱਦੜ ਦਾ ਰੋਲ ਅਦਾ ਕਰਦੇ ਨੇ, ਜਿਹੜੇ ਤੁਹਾਨੂੰ ਦੇਖ ਕੇ ਜਲਦੇ ਨੇ, ਠੀਕ ਹੈ ਜੀ। ਉਹਨਾਂ ਤੋਂ ਤੁਹਾਡੀ ਤਰੱਕੀ ਦੇਖੀ ਨਹੀਂ ਜਾਂਦੀ, ਉਹ ਅੰਦਰੋਂ ਅੰਦਰ ਹੀ ਜਲਦੇ ਰਹਿੰਦੇ ਆ ਤੁਹਾਡੀ ਰੋਸ਼ਨੀ ਨੂੰ, ਤੁਹਾਡੀ ਤਰੱਕੀ ਨੂੰ, ਤੁਹਾਡੀ ਸਕਸੈਸ ਨੂੰ ਦੇਖ ਕੇ। ਇਸ ਲਈ ਮੈਂ ਸੂਰਜ ਤੇ ਚਮਗਿੱਦੜ ਲਿਖਿਆ ਵੀ ਤੁਸੀਂ ਜਦੋਂ ਤਰੱਕੀ ਕਰਦੇ ਹੋ ਤਾਂ ਤੁਸੀਂ ਇੱਕ ਸੂਰਜ ਵਾਂਗ ਕੰਮ ਕਰ ਰਹੇ ਹੁੰਦੇ ਹੋ। ਜਿੱਦਾਂ ਸੂਰਜ ਆਪਣਾ ਕੰਮ ਕਰਦਾ ਆ, ਹੌਲੀ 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 ਰੋਸ਼ਨੀ ਉਹਦੀ ਵੱਧਦੀ ਜਾਂਦੀ ਆ, ਨਾ, ਪਹਿਲਾਂ ਥੋੜੀ ਹੁੰਦੀ ਆ ਤੇ ਹੌਲੀ ਹੌਲੀ ਜਿਉਂ ਜਿਉਂ ਟਾਈਮ ਵੱਧਦਾ ਉਹਦੀ ਰੋਸ਼ਨੀ ਵੱਧਦੀ ਜਾਂਦੀ ਆ। ਇਸੇ ਤਰ੍ਹਾਂ ਤੁਸੀਂ ਹੌਲੀ ਹੌਲੀ ਸਟੈਪ ਬਾਏ ਸਟੈਪ ਜਦੋਂ ਤਰੱਕੀ ਵੱਲ ਜਾਂਦੇ ਹੋ ਤਾਂ ਲੋਕ ਤੁਹਾਨੂੰ ਦੇਖ ਕੇ ਜੈਲਸ ਫੀਲ ਕਰਦੇ ਆ, ਸੜਦੇ ਆ। ਉਹ ਉਹਨਾਂ ਦਾ ਕੰਮ ਉਹਨਾਂ ਨੇ ਕਰੀ ਜਾਣਾ। ਇਸ ਲਈ ਉਹ ਲੋਕ ਇੱਕ ਚਮਗਿੱਦੜ ਦੀ ਤਰ੍ਹਾਂ ਹੁੰਦੇ ਆ ਤੇ ਤੁਸੀਂ ਇੱਕ ਸੂਰਜ ਦੀ ਤਰ੍ਹਾਂ ਹੋ। ਕਦੇ ਵੀ ਆਪਣੇ ਆਪ ਨੂੰ ਰੋਕਿਓ ਨਾ, ਇਦਾਂ ਹੀ ਸੂਰਜ ਦੀ ਤਰ੍ਹਾਂ ਚਮਕਦੇ ਰਹੋਗੇ, ਇੱਕ ਦਿਨ ਵਧੀਆ ਮੁਕਾਮ ਤੇ ਪਹੁੰਚੋਗੇ। ਸੋ ਇਹੀ ਮੈਂ ਕਹਿਣਾ ਚਾਹੁੰਦਾ ਸੀਗਾ ਵੀ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਹੀਂ ਕਰੀਦੀ ਹੁੰਦੀ। ਲੋਕਾਂ ਨੇ ਤਾਂ ਕਹੀ ਜਾਣਾ ਕੁਛ ਨਾ ਕੁਛ, ਕੋਈ ਨਾ ਕੋਈ ਕਮੈਂਟ ਕਰੀ ਜਾਣਾ, ਕੋਈ ਨਾ ਕੋਈ ਗਲਤ ਵਰਡਿੰਗ ਬੋਲੀ ਜਾਣੀ ਆ। ਲੋਕਾਂ ਦੀ ਪਰਵਾਹ ਕੀਤੇ ਬਿਨਾਂ ਆਪਣੇ ਕੰਮ ਆਪਣੇ ਕੰਮ ਦੇ ਵਿੱਚ ਲਗਾਤਾਰ ਬਣੇ ਰਹੋ, ਪੂਰੇ ਪੈਸ਼ਨ ਨਾਲ ਉਸ ਚੀਜ਼ ਨੂੰ ਕਰੋ। ਸੋ ਦੋਸਤੋ, ਇੱਥੇ ਵੀਡੀਓ the and ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।